ਕਰਦੀ ਹੈ। 604-828-7213। ਕੈਪਟਨ ਮੀਟ ਸ਼ਾਪ 6 ਲੋਕੇਸ਼ਨਾਂ ਤੁਹਾਨੂੰ ਸਰਵ ਕਰਦੀਆਂ ਨੇ ਲੋਅਰ ਮੇਨਲੈਂਡ ਦੇ ਵਿੱਚ। ਮੀਟ ਤੁਸੀਂ ਖਰੀਦਣਾ ਰਾਅ ਜਿਹੜਾ ਲਿਆ ਕੇ ਘਰੇ ਕੁੱਕ ਕਰਨਾ ਤੇ ਬਣਾਉਣਾ ਤੇ ਜਾਂ ਫਿਰ ਬਣਿਆ ਬਣਾਇਆ ਲੈ ਕੇ ਆਉਣਾ। ਕੈਪਟਨ ਮੀਟ ਸ਼ਾਪ 6 ਜਗ੍ਹਾ, 6 ਸਟੋਰ ਨੇ ਇਹਨਾਂ ਦੇ ਲੋਅਰ ਮੇਨਲੈਂਡ ਦੇ ਵਿੱਚ। Captain meat shop vegetarian options ਵੀ ਨੇ। Captain meat shop. Sarabha truck ਤੇ trailer repair limited, Sarabha truck trailer MVI approved Sarabha truck ਤੇ trailer repair shop, government approved facility ਹੈ। ਕੋਈ ਵੀ ਟਰੱਕ ਰਿਪੇਅਰ ਕਰਾਉਣਾ ਤਾਂ ਉਹਦੀ ਪਿਕਅਪ ਤੇ ਡ੍ਰੌਪ ਆਫ ਸੇਵਾਵਾਂ ਨੇ। ਅੰਮ੍ਰਿਤ 604 658 35, ਜੈਸ 604 916 58 35। ਅਗਲੇ ਸਪਾਂਸਰ ਨੇ light house bar and grill, 3600 town line road, 202 number unit, Abbotsford, 778 666 7848 number ਹੈ। 50 ਜਣਿਆਂ ਦੀ ਪਾਰਟੀ ਹੋ ਸਕਦੀ ਹੈ ਤੇ 7 ਦਿਨ 1499 ਦਾ ਬਫੇ ਹੈ 11 ਤੋਂ 2:30 ਵਜੇ ਤੱਕ। Light house bar and grill, ਚਾਹ ਤੇ ਲੱਸੀ ਨਾਲ ਪਲਾਈ ਜਾਂਦੀ ਹੈ ਖਾਣਿਆਂ ਦੇ। ਸ਼ੁੱਧ ਵੈਸ਼ਨੂੰ ਢਾਬਾ 10209 ਕਿੰਗ ਜੋਜ਼ਫ ਬੁਲੇਵਰਡ ਸਰੀ ਦੇ ਵਿੱਚ ਹੈ। ਸ਼ੁੱਧ ਵੈਸ਼ਨੂੰ ਢਾਬਾ ਦੇਸੀ ਘਿਓ ਦੇ ਨਾਲ ਜਿਹੜੇ ਸਾਰੇ ਖਾਣੇ ਬਣਾਏ ਜਾਂਦੇ ਨੇ, ਤੜਕੇ ਦੇਸੀ ਘਿਓ ਦੇ, ਦੇਸੀ ਘਿਓ ਨਾਲ ਹੀ ਤੰਦੂਰ ਦੀਆਂ ਰੋਟੀਆਂ ਨੂੰ ਚੋਪੜ ਦਿੰਦੇ ਆ। ਚੋਪੜਨਾ ਸ਼ਬਦ ਬਹੁਤ ਵਧੀਆ, ਕਹਿੰਦਾ ਚੋਪੜਤਾ। ਸ਼ੁੱਧ ਵੈਸ਼ਨੂੰ ਢਾਬਾ, fast and easy renovation, Abbotsford ਚ 778 245 2550, ਫਰੇਜ਼ਰ ਵੈਲੀ ਸੇਵਾਵਾਂ। ਇੱਧਰ ਨੂੰ ਵੀ ਆ ਜਾਂਦੇ ਨੇ ਸਰੀ ਨੂੰ, ਪਰ ਫਰੇਜ਼ਰ ਵੈਲੀ ਦੇ ਵਿੱਚ ਕੋਈ ਵੀ ਰੈਨੋਵੇਸ਼ਨ ਕਰਾਉਣੀ ਆ, ਸਾਰਾ ਕੰਮ ਜਾਣਦੇ ਆ। ਰਸੋਈ ਨਵੀਂ ਬਣਾਉਣਗੇ, ਗੁਸਲਖਾਨੇ ਤੁਹਾਡੇ ਨਵੇਂ ਬਣਾਉਣਗੇ, ਰੇਲਿੰਗ ਲਵਾਉਣੀ ਆ, ਫਾਇਰ ਪਲੇਸ ਲਵਾਉਣੀ ਹੈ ਤੇ ਫਾਸਟ ਐਂਡ ਈਜ਼ੀ ਰੈਨੋਵੇਸ਼ਨ। ਤੇ Avatar auto care, Avtar auto care, 236 598 8620, 236 598 8620। 20 ਸਾਲ ਹੋ ਗਏ ਤੁਹਾਨੂੰ ਸਰਵ ਕਰਦੇ ਨੇ। ਖਾਸ ਤੌਰ ਤੇ ਜਿਹੜੀਆਂ ਯੂਰਪੀਅਨ ਗੱਡੀਆਂ ਨੇ, BMW, Mercedes, Range Rover, Audi, ਸਸਤੀਆਂ ਉਹਨਾਂ ਦੀਆਂ ਰਿਪੇਅਰ ਕਰਕੇ ਤੁਹਾਨੂੰ ਦਿੰਦੇ ਨੇ। ਮਕੈਨਿਕ ਸ਼ਾਪ ਵੀ ਹੈ, ਡੀਟੇਲ ਵੀ ਕਰਦੇ ਆ, ਟਾਇਰ ਵੀ ਨੇ। ਥਰਡ ਪਾਰਟੀ ਐਕਸਟੈਂਡਡ ਵਾਰੰਟੀ ਦੇ ਨਾਲ ਵੀ ਜਿਹੜਾ ਤੁਹਾਨੂੰ ਫਾਇਦਾ ਹੋ ਸਕਦਾ। Avatar auto care. A1 gutters, 604 724 5493, 604 721 0372। Town house ਆ, ਪੁਰਾਣੇ ਘਰ ਨੇ, ਕਮਰਸ਼ੀਅਲ ਰੈਜ਼ੀਡੈਂਸ ਬਿਲਡਿੰਗਸ ਨੇ। ਗਟਰ ਜਿਹੜੇ ਲਵਾਉਣੇ ਨੇ, down pipe, leaf guard protection ਦੇ ਨਾਲ ਨਾਲ A1 gutters, 604 724 5493, 604 724 5493।
ਸਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਸਾਹਮਣੇ ਖਬਰਾਂ ਜੀ CTV ਦੀਆਂ ਮੈਂ ਦੇਖ ਰਿਹਾ, ਟੀਵੀ ਲੱਗਿਆ, 40 ਦੇ ਕਰੀਬ ਮੌਤਾਂ ਦੱਸ ਰਿਹਾ ਜੀ ਇੱਥੇ ਮਹਾਕੁੰਭ 'ਚ। ਭਗਦੜ ਕਿਉਂ ਮੱਚ ਗਈ ਜੀ? ਇਹ ਕੀ ਗੱਲ ਕੀ ਹੋਈ? ਚੰਗਾ ਭਲਾ ਨਿਬੜ ਰਿਹਾ ਸੀ ਤੇ ਕਿੱਥੇ ਗੜਬੜ ਹੋ ਗਈ?
ਗਿੱਲ ਸਾਹਿਬ, ਕੁੰਭ ਦੇ ਵਿੱਚ ਅੱਜ ਜਿਹੜੀ ਮੌਨੀ ਮੱਸਿਆ ਦਾ ਦਿਨ ਸੀ, ਮੌਨੀ ਮੱਸਿਆ ਦੇ ਦਿਨ ਨੂੰ ਉੱਥੇ ਡੁਬਕੀ ਲਾਉਣ ਦੇ ਲਈ ਸਭ ਤੋਂ ਅਹਿਮ ਮੰਨਿਆ ਜਾਂਦਾ ਹੈ। ਮੌਨੀ ਮੱਸਿਆ ਦੇ ਦਿਨ ਅੱਜ 10 ਕਰੋੜ ਦੇ ਲਗਭਗ ਸ਼ਰਧਾਲੂਆਂ ਦੇ ਉੱਥੇ ਡੁਬਕੀ ਲਾਉਣ ਦੀ ਉਮੀਦ ਆ ਜਿਹੜੀ ਪ੍ਰਗਟ ਕੀਤੀ ਗਈ ਸੀਗੀ। ਔਰ ਜਦੋਂ ਪੂਰਾ ਭਾਰਤ ਸੌਂ ਰਿਹਾ ਸੀ, ਸਵੇਰੇ 1:30 ਵਜੇ ਦੇ ਲਗਭਗ ਭਗਦੜ ਮੱਚ ਗਈ, ਜਿਹਦੇ ਕਰਕੇ ਕਈ ਜਾਨਾਂ ਗਈਆਂ ਨੇ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ 30 ਮੌਤਾਂ ਦੀ ਪੁਸ਼ਟੀ ਕੀਤੀ। ਹਾਲਾਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ, ਇਹ ਮੰਨਿਆ ਜਾ ਰਿਹਾ ਕਿ ਮੌਤਾਂ ਦੀ ਗਿਣਤੀ ਵੱਧ ਹੈ, ਕਿਉਂਕਿ ਜੇ ਕਰੋੜਾਂ ਦੀ ਗਿਣਤੀ ਦੇ ਵਿੱਚ 10 ਕਰੋੜ ਵੀ ਮੰਨ ਲਈਏ ਆਪਾਂ ਕਿ ਉੱਥੇ ਅੱਜ ਜਿਹੜੇ ਭਗਤ ਮੌਜੂਦ ਨੇ, ਤਾਂ 10 ਕਰੋੜ ਦੇ ਵਿੱਚੋਂ ਜੇ ਭਗਦੜ ਮੱਚੀ ਹੈ ਤਾਂ ਮੌਤਾਂ ਦੀ ਗਿਣਤੀ ਵੱਧ ਹੋ ਸਕਦੀ ਹੈ।
ਹੂੰ
ਸੋ ਇਹ ਕਾਫੀ ਭਖਿਆ ਹੋਇਆ ਮਸਲਾ ਜੀ। 25 ਦੇ ਲਗਭਗ ਲੋਕਾਂ ਦੀ ਤਾਂ ਸ਼ਨਾਖਤ ਵੀ ਹੋ ਗਈ ਹੈ, ਕੁਝ ਦੀ ਸ਼ਨਾਖਤ ਆ ਜਿਹੜੀ ਉਹ ਕਰਨੀ ਬਣਦੀ ਹੈ। ਔਰ ਪ੍ਰਯਾਗਰਾਜ ਦੇ ਵਿੱਚ ਬਹੁਤ ਸਾਰੇ ਬੱਚੇ ਮਾਪਿਆਂ ਤੋਂ ਵਿਛੜ ਗਏ ਇਸ ਭਗਦੜ ਦੇ ਵਿੱਚ, ਬਹੁਤ ਸਾਰੇ ਬਜ਼ੁਰਗ ਆਪਣੇ ਨੌਜਵਾਨ ਪੁੱਤਰਾਂ ਤੋਂ ਵਿਛੜ ਗਏ, ਮਤਲਬ ਗਵਾਚ ਗਏ ਉੱਥੇ। ਆਮ ਤੌਰ ਦੇ ਉੱਤੇ ਆਪਣੇ ਪੰਜਾਬੀ ਦੇ ਵਿੱਚ ਵੀ ਕਿਹਾ ਜਾਂਦਾ ਵੀ ਕੁੰਭ ਦਾ ਮੇਲਾ ਵੀ ਗਵਾਚ ਜਾਏਗਾ, ਯਾਨੀ ਕਿ ਉਸ ਮੇਲੇ ਦੇ ਵਿੱਚ ਇੱਥੇ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਨੇ, ਉੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਗਵਾਚੇ ਨੇ।
ਹੂੰ
ਔਰ ਗਿੱਲ ਸਾਹਿਬ ਦੇਖੋ, ਇਹਦੇ ਜਿਹੜੀ ਸਵੇਰੇ 1:30 ਵਜੇ ਭਗਦੜ ਮੱਚੀ ਆ, ਉਹਦਾ ਕਾਰਨ ਕੀ ਹੈ? ਕਾਰਨ ਉਹਦਾ ਜਿਹੜਾ ਨਜ਼ਰ ਆ ਰਿਹਾ ਉਹ ਇਹ ਆ ਰਿਹਾ ਹੈਗਾ ਕਿ ਉੱਥੇ ਮਤਲਬ ਗਰਿੱਲਾਂ ਲਾਈਆਂ ਹੋਈਆਂ ਨੇ, ਗਰਿੱਲਾਂ ਦੇ ਵਿੱਚੋਂ, ਕਿਉਂਕਿ ਪਹਿਲੀ ਵਾਰ ਨਹੀਂ ਮੱਚੀ ਭਗਦੜ ਕੁੰਭ ਦੇ ਵਿੱਚ, ਬਹੁਤ ਵਾਰ 12 ਸਾਲਾਂ ਬਾਅਦ ਕੁੰਭ ਦਾ ਮੇਲਾ ਆਉਂਦਾ ਹੈ, ਐਤਕੀ ਵਾਲਾ 144 ਸਾਲਾਂ ਬਾਅਦ ਮਹਾਕੁੰਭ ਹੈ, ਔਰ ਬਹੁਤ ਵਾਰ ਭਗਦੜ ਮੱਚ ਚੁੱਕੀ ਆ, ਬਹੁਤ ਵਾਰ ਮੌਤਾਂ ਹੋ ਚੁੱਕੀਆਂ ਨੇ।
ਹੂੰ
ਉਹਦਾ ਕਾਰਨ ਜਿਹੜਾ ਮੰਨਿਆ ਜਾਂਦਾ ਕਿ VIP ਲੋਕਾਂ ਦੇ ਲੰਘਣ ਦੇ ਲਈ ਇੱਕ ਅਲੱਗ ਰਸਤਾ ਹੁੰਦਾ। ਜਦੋਂ ਮੁੱਖ ਮੰਤਰੀ ਜਾਂਦੇ ਨੇ, ਗ੍ਰਹਿ ਮੰਤਰੀ ਜਾਂਦੇ ਨੇ, ਪ੍ਰਧਾਨ ਮੰਤਰੀ ਜਾਂਦੇ ਨੇ, ਤਾਂ ਉਹਨਾਂ ਦੇ ਲਈ ਮਤਲਬ ਆਮ ਲੋਕਾਂ ਨੂੰ ਰੋਕ ਦਿੱਤਾ ਜਾਂਦਾ। ਹੁਣ ਲੱਖਾਂ ਕਰੋੜਾਂ ਦੇ ਲੋਕਾਂ ਨੂੰ ਰੋਕਣਾ ਬੜਾ ਮੁਸ਼ਕਲ ਹੋ ਜਾਂਦਾ, ਜਿਹਦੇ ਕਰਕੇ ਇਹ ਘਟਨਾਵਾਂ ਨੇ ਜਿਹੜੀਆਂ ਉਹ ਵਾਪਰਦੀਆਂ ਨੇ। ਔਰ ਇੱਥੇ ਵੀ ਇਹੀ ਮੰਨਿਆ ਜਾਂਦਾ ਕਿ 1:30 ਵਜੇ ਦੇ ਕਰੀਬ ਜਿਹੜੇ ਲੋਕ ਨੇ ਉਹ ਬੈਰੀਗੇਟਿੰਗ ਜਿਹੜੀ ਕੀਤੀ ਹੋਈ ਸੀ, ਗਰਿੱਲਾਂ ਲਾਈਆਂ ਹੋਈਆਂ ਸੀ, ਉਹ ਟੱਪ ਕੇ ਆਉਣ ਲੱਗ ਗਏ ਅੱਗੇ, ਤਾਂ ਜਿਹਦੇ ਕਰਕੇ ਲੋਕਾਂ ਦੇ ਵਿੱਚ ਭਗਦੜ ਮੱਚੀ ਔਰ ਮੌਤਾਂ ਜਿਹੜੀਆਂ ਉਹ ਹੋਈਆਂ ਨੇ। ਇਸ ਤੋਂ ਪਹਿਲਾਂ ਵੀ ਗਿੱਲ ਸਾਹਿਬ ਜੇ ਦੇਖਣਾ ਹੋਵੇ ਤਾਂ ਕੁੰਭ ਦੇ ਮੇਲੇ ਦੇ ਵਿੱਚ 1954 ਦੇ ਵਿੱਚ ਇਲਾਹਾਬਾਦ ਦੇ ਵਿੱਚ ਹੋਇਆ ਸੀਗਾ, ਪ੍ਰਯਾਗਰਾਜ ਦੇ ਵਿੱਚ ਕੁੰਭ ਦਾ ਮੇਲਾ।
ਔਰ ਉੱਥੇ ਹੀ ਮੌਤਾਂ ਹੋਈਆਂ। 1954 ਦੇ ਵਿੱਚ ਜਿਹੜਾ ਮੌਨੀ ਮੱਸਿਆ ਦੇ ਮੌਕੇ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਲੋਕ ਤੈਨਾਤ ਸੀਗੇ ਔਰ 800 ਦੇ ਲਗਭਗ ਮੌਤਾਂ ਉਦੋਂ ਹੋਈਆਂ ਸੀ, ਸੈਂਕੜਿਆਂ ਦੇ ਕਰੀਬ ਲੋਕ ਜ਼ਖਮੀ ਹੋਏ।
ਹੂੰ
ਇਹ 1954 ਦੇ ਵਿੱਚ ਜਿਹੜੀ ਹੋਈ ਸੀ। 1986 ਦਾ ਕੁੰਭ ਦਾ ਮੇਲਾ ਹਰਿਦੁਆਰ 'ਚ ਲੱਗਿਆ ਸੀ 14 ਅਪ੍ਰੈਲ ਨੂੰ। ਉਦੋਂ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਤੇ ਹੋਰ ਕਈ ਰਾਜਾਂ ਦੇ ਮੁੱਖ ਮੰਤਰੀ ਜਦੋਂ ਹਰਿਦੁਆਰ ਗਏ ਤਾਂ ਆਮ ਲੋਕਾਂ ਨੂੰ ਉੱਥੇ ਤੱਟ ਤੇ ਰੋਕ ਲਿਆ ਗਿਆ। ਉਹਦੀ ਵਜ੍ਹਾ ਕਰਕੇ ਭੀੜ ਦਾ ਦਬਾਅ ਵਧਿਆ ਔਰ ਲੋਕ ਆ ਜਿਹੜੇ ਉਹ ਛਾਲਾਂ ਮਾਰ ਕੇ ਲੰਘਣ ਲੱਗ ਗਏ। ਉਦੋਂ 20-50 ਲੋਕਾਂ ਦੀ ਮੌਤ ਆ ਗਈ ਜਿਹੜੀ ਉਹ ਹੋਈ ਸੀ। 1992 ਦੇ ਵਿੱਚ ਕੁੰਭ ਦਾ ਮੇਲਾ ਉਜੈਨ ਦੇ ਵਿੱਚ ਜਿਹੜਾ ਸਿੰਸਤ ਕੁੰਭ ਮੇਲਾ ਲੱਗਿਆ ਸੀ, ਉੱਥੇ ਵੀ 50 ਦੇ ਲਗਭਗ ਲੋਕਾਂ ਦੀ ਮੌਤ ਹੋਈ ਸੀ। 2003 ਦੇ ਵਿੱਚ ਨਾਸਿਕ ਦੇ ਵਿੱਚ ਕੁੰਭ ਦਾ ਮੇਲਾ ਲੱਗਿਆ ਸੀਗਾ ਔਰ ਉੱਥੇ ਵੀ ਕਰੀਬ 30 ਲੋਕਾਂ ਦੀ ਜਾਨ ਆ ਗਈ ਜਿਹੜੀ ਭਗਦੜ ਮੱਚਣ ਕਰਕੇ ਗਈ ਸੀ, 100 ਦੇ ਲਗਭਗ ਜ਼ਖਮੀ ਹੋਏ ਸੀ। ਹਰਿਦੁਆਰ 'ਚ 2010 ਦਾ ਜਦੋਂ ਕੁੰਭ ਦਾ ਮੇਲਾ ਹੋਇਆ ਸੀ, ਉਦੋਂ ਵੀ ਭਗਦੜ ਮੱਚੀ ਸੀ, ਉਦੋਂ ਵੀ ਕੁਛ ਮੌਤਾਂ ਹੋਈਆਂ ਸੀਗੀਆਂ। ਤੇ 13 ਦੇ ਵਿੱਚ ਵੀ ਪ੍ਰਯਾਗਰਾਜ ਦੇ ਵਿੱਚ, ਇਲਾਹਾਬਾਦ ਦੇ ਵਿੱਚ ਇਸੇ ਤਰੀਕੇ ਦੇ ਨਾਲ ਭਗਦੜ ਮੱਚਣ ਕਰਕੇ 40 ਦੇ ਲਗਭਗ ਲੋਕਾਂ ਦੀ ਮੌਤ ਆ ਗਈ ਜਿਹੜੀ ਉਹ ਹੋਈ ਸੀ। ਤੇ ਐਤਕੀ ਵੀ 2025 ਦੇ ਵਿੱਚ ਜਿਹੜਾ ਕੁੰਭ ਦੇ ਮੇਲੇ ਦੇ ਦੌਰਾਨ ਕੁਛ ਮੌਤਾਂ ਨੇ ਜਿਹੜੀਆਂ ਉਹ ਹੋਈਆਂ ਨੇ, 30 ਦੀ ਪੁਸ਼ਟੀ ਕਰਤੀ ਪਰ ਮੌਤਾਂ ਦੀ ਗਿਣਤੀ ਵੱਧ ਦੱਸੀ ਜਾ ਰਹੀ ਹੈ ਜੀ।
ਯਮੁਨਾ ਨਦੀ ਦੇ ਪਾਣੀ ਦਾ ਉਹਦੇ ਤੇ ਸਿਆਸਤ ਬੜੀ ਗਰਮੈਸ਼ 'ਚ ਆ, ਹੁਣ ਫੇਰ ਕਰ ਰਹੇ ਨੇ ਕੋਈ ਗੱਲਬਾਤ?
ਪੂਰੀ ਗਰਮੈਸ਼ ਹੈ ਜੀ ਅੱਜ ਕਿਉਂਕਿ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਦਿੱਲੀ 'ਚ ਦਾਅਵਾ ਕਰਤਾ ਵੀ ਦੇਖੋ ਜੀ, ਜਮਨਾ ਦਾ ਪਾਣੀ ਹਰਿਆਣੇ 'ਚ ਆਉਂਦਾ, ਹਰਿਆਣੇ ਦੀ ਸਰਕਾਰ ਉਹ ਪਾਣੀ ਦੇ ਵਿੱਚ ਜ਼ਹਿਰਾਂ ਮਿਲਾ ਰਹੀ ਹੈ ਔਰ ਉਹ ਪਾਣੀ ਜ਼ਹਿਰੀਲਾ ਹੋ ਕੇ ਦਿੱਲੀ ਪਹੁੰਚ ਰਿਹਾ ਤੇ ਲੋਕ ਬਿਮਾਰ ਹੋ ਰਹੇ ਨੇ। ਅੱਜ ਹਰਿਆਣੇ ਦੇ ਮੁੱਖ ਮੰਤਰੀ ਗਏ ਦਿੱਲੀ ਔਰ ਉਹਨਾਂ ਨੇ ਜਾ ਕੇ ਗਿੱਲ ਸਾਹਿਬ ਜਮਨਾ ਦਾ ਪਾਣੀ ਪੀਤਾ।
ਹੂੰ
ਜੇ ਨਾ ਉਹ ਵੀਡੀਓ ਦੇਖੀਏ, ਜਿਹਦੇ 'ਚ ਪਾਣੀ ਪੀ ਰਹੇ ਆ, ਇੱਕ ਘੁੱਟ ਅੰਦਰ ਲੰਘਾਈ ਮੂੰਹ 'ਚ ਤੇ ਉਹਨੇ ਹੀ ਬਾਹਰ ਕਰਤਾ।
ਹੂੰ
ਕੇਜਰੀਵਾਲ ਹੋਰਾਂ ਨੇ ਵੀ ਉੱਤੇ ਟਿੱਪਣੀ ਕੀਤੀ ਹੈ ਵੀ ਇਹ ਕੁਰਲੀ ਕੀਤੀ ਆ। ਅਸਲ 'ਚ ਪੰਜਾਬ ਦੇ ਵਿੱਚ ਵੀ ਆਪਣੇ ਮਤਲਬ ਕੁਰਲੀ ਆਮ ਹੀ ਸਵੇਰੇ ਦਾਤਨ ਕਰਕੇ ਜਾਂ ਬੁਰਸ਼ ਕਰਕੇ ਲੋਕ ਕਰਦੇ ਆ, ਪੂਰੀ ਦੁਨੀਆ ਦੇ ਵਿੱਚ ਹੈ। ਤਾਂ ਕੁਰਲੀ ਕਰਨਾ ਹੋਰ ਹੁੰਦਾ, ਪਾਣੀ ਪੀਣਾ ਹੋਰ ਹੁੰਦਾ।
ਹੂੰ
ਮੁੱਖ ਮੰਤਰੀ ਸਾਹਿਬ ਨੂੰ ਪਤਾ ਸੀ ਕਿ ਕੈਮਰੇ ਚੱਲ ਰਹੇ ਨੇ, ਤਾਂ ਉਹਨਾਂ ਨੇ ਮਤਲਬ ਉਸ ਰੂਪ ਦੇ ਵਿੱਚ ਕੁਰਲੀ ਕੀਤੀ। ਔਰ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਵੀ ਸੰਬੋਧਨ ਕਰਦਿਆਂ ਜਮਨਾ ਪਾਣੀ ਦਾ ਜ਼ਿਕਰ ਕੀਤਾ, ਯਾਨੀ ਕਿ ਇੱਕ ਵੱਡਾ ਮੁੱਦਾ ਬਣ ਗਿਆ ਜਮਨਾ ਦਾ ਪਾਣੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਮੈਂ ਵੀ ਜਮਨਾ ਦਾ ਪਾਣੀ ਪੀਣਾ। ਉਹ ਕਹਿੰਦੇ ਇੱਥੇ ਜਿੰਨੇ ਗਵਰਨਰ ਨੇ ਜਾਂ ਦਿੱਲੀ ਦੇ ਵਿੱਚ ਜਿੰਨੇ VIP ਆਉਂਦੇ ਨੇ, ਉਹ ਸਾਰੇ ਜਮਨਾ ਦਾ ਪਾਣੀ।
ਹਾਲਾਂਕਿ ਆਪਾਂ ਨੂੰ ਪਤਾ ਕਿ ਉਹ ਕਿਹੜਾ ਜਮਨਾ ਦਾ ਪਾਣੀ ਪੀਂਦੇ ਨੇ। ਉਹ ਤਾਂ ਦੇ ਵਿੱਚ ਜਿਹੜਾ ਪਾਣੀ ਜਿਹੜੇ ਬਾਹਰੋਂ ਆਉਂਦੇ ਨੇ, ਜੇ ਹੁਣ ਅਮਰੀਕਾ ਦਾ ਰਾਸ਼ਟਰਪਤੀ ਆਇਆ, ਉਹ ਨਾਲ ਲਿਆਉਂਦੇ ਨੇ ਬੋਤਲਾਂ, ਤਾਂ ਜਾਂ ਉਹਨਾਂ ਦਾ ਅਮਲਾ ਜਿਹੜਾ ਪਹਿਲਾਂ ਆਉਂਦਾ ਉਹ ਲੈ ਕੇ ਆਉਂਦਾ। ਉਹ ਸਾਡੀ ਹਵਾ 'ਚ ਸਾਹ ਲੈਣਾ ਨਹੀਂ ਪਸੰਦ ਕਰ ਰਹੇ। ਤਾਂ ਇਹ ਮਤਲਬ ਕਹਿਣਾ ਕਿ ਉੱਥੇ ਬਾਹਰੋਂ ਜਿਹੜੇ ਗੈਸਟ ਆਉਂਦੇ ਨੇ ਉਹ ਵੀ ਪਾਣੀ ਪੀਂਦੇ ਨੇ, ਇਹ ਆਮ ਲੋਕਾਂ ਨੂੰ ਅਸਲ ਦੇ ਵਿੱਚ ਢਲਾਉਣ ਵਾਲੀ ਗੱਲ ਹੈ। ਖੈਰ, ਮਸਲਾ ਦੋਨੇ ਧਿਰਾਂ ਨੂੰ ਹੀ ਸੋਚਣਾ ਚਾਹੀਦਾ। ਦੇਖੋ, ਭਾਜਪਾ ਉੱਥੇ ਇਹ ਕਹਿ ਰਹੀ ਹੈ ਵੀ ਜਮਨਾ ਦਾ ਪਾਣੀ ਬਹੁਤ ਸਾਫ਼ ਹੈ, ਅਸੀਂ ਕੁਛ ਨਹੀਂ ਕੀਤਾ। ਕੇਜਰੀਵਾਲ ਜਿਹੜੇ ਉਹ ਜਾਣ ਬੁੱਝ ਕੇ ਕਰ ਰਹੇ ਨੇ ਔਰ ਉਹਨਾਂ ਨੇ ਚੋਣ ਕਮਿਸ਼ਨ ਕੋਲ ਸ਼ਿਕਾਇਤ ਵੀ ਕਰਤੀ ਕੇਜਰੀਵਾਲ ਦੀ। ਕੇਜਰੀਵਾਲ ਅੱਜ 14 ਪੰਨਿਆਂ ਦਾ ਜਵਾਬ ਵੀ ਚੋਣ ਕਮਿਸ਼ਨ ਨੂੰ ਦੇ ਕੇ ਆਏ ਆ। ਲੇਕਿਨ ਸਵਾਲ ਇਹ ਵੀ ਖੜਾ ਹੁੰਦਾ ਵੀ ਕੇਜਰੀਵਾਲ ਹੋਰਾਂ ਨੂੰ ਜਮਨਾ ਦਾ ਪਾਣੀ ਤਾਂ ਗੰਦਾ ਹੋਇਆ ਦੀਂਦਾ ਆ, ਸਾਡੇ 3 ਸਾਲ ਹੋ ਗਏ ਬੁੱਢੇ ਨਾਲੇ ਦਾ ਪਾਣੀ ਇਹਨਾਂ ਨੂੰ ਕਿਉਂ ਨਹੀਂ ਦੀਂਦਾ? ਚਲੋ ਜਮਨਾ ਦਾ ਪਾਣੀ ਮੰਨ ਲਿਆ ਵੀ ਹਰਿਆਣੇ ਵਾਲੇ ਪਾਣੀ ਕਿਸੇ ਰੂਪ 'ਚ ਦੂਸ਼ਿਤ ਕਰਦੇ ਨੇ, ਮੰਨ ਲਈ ਕੇਜਰੀਵਾਲ ਹੋਰਾਂ ਦੀ ਗੱਲ, ਉਹਨੂੰ ਰੋਕਣਾ ਹਰਿਆਣੇ ਦੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਕੇਜਰੀਵਾਲ ਹੋਰਾਂ ਦੀ ਗੱਲ ਇਹ ਵੀ ਮੰਨ ਲਈ। ਪਰ ਸਾਡੇ ਬੁੱਢੇ ਨਾਲੇ ਦਾ ਜਿਹੜਾ ਗੰਦਾ ਨਾਲਾ ਲੁਧਿਆਣੇ ਦਾ, ਜਿਹਦੇ 'ਚ ਉੱਥੋਂ ਦੀਆਂ ਫੈਕਟਰੀਆਂ ਦਾ ਪਾਣੀ ਪੈਂਦਾ, ਉੱਥੋਂ ਦੀਆਂ ਡੇਅਰੀਆਂ ਦਾ ਪਾਣੀ ਪੈਂਦਾ, ਉੱਥੋਂ ਦੀਆਂ ਰੰਗਾਈ ਯੂਨਿਟਾਂ ਦਾ ਪਾਣੀ ਪੈਂਦਾ ਗੰਦਾ, ਔਰ ਸਾਡੇ ਮਾਲਵੇ 'ਚ ਰਾਜਸਥਾਨ 'ਚ ਕੈਂਸਰ ਬਣ ਰਿਹਾ ਉਹ ਪਾਣੀ ਜਾ ਕੇ ਸਤਲੁਜ 'ਚ ਰਲ ਕੇ, ਉਹਨੂੰ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ 3 ਸਾਲਾਂ 'ਚ ਹੱਲ ਨਹੀਂ ਕਰ ਪਾਈ। ਜਮਨਾ ਦਾ ਪਾਣੀ ਤਾਂ ਇਹਨਾਂ ਨੂੰ ਦੀਂਦਾ, ਸਤਲੁਜ ਦਾ ਜਿਹੜਾ ਗੰਦਲਾ ਹੋ ਰਿਹਾ ਪਾਣੀ ਉਹ ਇਹਨਾਂ ਨੂੰ ਦੀਂਦਾ ਨਹੀਂ। ਉਹ ਇਸ ਵਿਸ਼ੇ ਤੇ ਦੋਨੇ ਪਾਰਟੀਆਂ ਦੀ ਨੀਤੀ 'ਚ ਫਰਕ ਹੈ। ਭਾਜਪਾ ਵੀ ਉਹੀ ਕੁਛ ਕਰ ਰਹੀ ਹੈ, ਆਮ ਆਦਮੀ ਪਾਰਟੀ ਵੀ ਉਹੀ ਕੁਛ ਕਰ ਰਹੀ ਹੈ। ਇਹ ਇਲੈਕਸ਼ਨ ਦੇ ਲਈ ਇੱਕ ਮੁੱਦਾ ਇਹਨਾਂ ਨੂੰ, ਪਾਣੀ ਦਾ ਦੂਸ਼ਿਤ ਹੋਣਾ ਇਹਨਾਂ ਲਈ ਕੋਈ ਏਜੰਡਾ ਨਹੀਂ। ਜੇ ਏਜੰਡਾ ਹੋਵੇ ਦੋਨੇ ਸੈੱਟ ਕਰ। ਜੀ ਸਰ।
ਅੱਛਾ ਜੀ, ਇਹ ਦੱਸਿਓ ਬਈ ਰਜੌਰੀ ਗਾਰਡਨ ਦੇ ਵਿੱਚ ਰੋਡ ਸ਼ੋਅ ਕੀਤਾ ਭਗਵੰਤ ਮਾਨ ਸੀਐਮ ਉਹਨਾਂ ਨੇ, ਇੱਥੋਂ ਕੌਣ ਚੋਣ ਲੜ ਰਹੇ ਨੇ ਤੇ ਅਮੀਰ ਤੇ ਗਰੀਬ ਕਿਹੜੇ ਬੰਦੇ ਨੇ ਦਿੱਲੀ ਦੀਆਂ ਚੋਣਾਂ ਜਿਹੜੇ ਉਮੀਦਵਾਰ ਨੇ?
ਦੇਖੋ ਜੀ, ਭਗਵੰਤ ਮਾਨ ਹੋਰਾਂ ਨੇ ਤਾਂ ਅੱਜ ਦਿੱਲੀ ਦੇ ਵਿੱਚ ਪੂਰਾ ਆਪਦਾ ਤਾ ਜਿਹੜਾ ਉਹ ਝੋਕਤਾ। ਭਗਵੰਤ ਮਾਨ ਦੇ ਬਾਰੇ ਦੇ ਵਿੱਚ ਗਿੱਲ ਸਾਹਿਬ ਇਹ ਵੀ ਕਿਹਾ ਜਾਂਦਾ ਸੀ ਵੀ ਇਹਨੂੰ ਪਾਸੇ ਕਰ ਦੇਣਗੇ ਜੀ। ਜਦੋਂ ਅਮਨ ਅਰੋੜਾ ਪੰਜਾਬ ਦਾ ਪ੍ਰਧਾਨ ਬਣਾਇਆ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਹੋਰਾਂ ਨੂੰ ਕਹਿਤਾ ਵੀ ਤੁਸੀਂ ਮੁੱਖ ਮੰਤਰੀ ਬਣੇ ਰਹੋ, ਤਾਂ ਉਦੋਂ ਇਹ ਕਿਆਸ ਰਾਈਆਂ ਸੀ ਵੀ ਲਓ ਜੀ ਭਗਵੰਤ ਮਾਨ ਤਾਂ ਪਾਸੇ ਕਰੇ ਕਰੇ, ਹੁਣ ਇਹਦੀ ਲੋਕਪ੍ਰਿਯਤਾ ਘਟ ਗਈ। ਫਿਰ ਇਹ ਵੀ ਚਰਚਾ ਚੱਲੀ ਜਦੋਂ ਭਗਵੰਤ ਮਾਨ ਜਾ ਕੇ ਹਸਪਤਾਲ ਦਾਖਲ ਹੋਇਆ ਕਿ ਭਗਵੰਤ ਮਾਨ ਦੀ ਛੁੱਟੀ ਕੀਤੀ ਜਾ ਰਹੀ ਆ। ਪਰ ਦਿੱਲੀ ਦੀ ਇਲੈਕਸ਼ਨ ਦੇ ਵਿੱਚ ਭਗਵੰਤ ਮਾਨ ਹੋਰਾਂ ਨੂੰ ਹਰੇਕ ਹਲਕੇ ਦੇ ਵਿੱਚ ਮੰਨਿਆ ਜਾ ਰਿਹਾ ਵੀ ਸਾਡੇ ਵੀ ਭੇਜੋ ਜੀ ਮੁੱਖ ਮੰਤਰੀ ਨੂੰ, ਸਾਡੇ ਵੀ ਭੇਜੋ ਜੀ ਮੁੱਖ ਮੰਤਰੀ ਨੂੰ।
ਖਣੀ ਤਾਂ ਇਹ ਹੈ ਵੀ ਕੇਜਰੀਵਾਲ ਹੁਣ ਮੁੱਖ ਮੰਤਰੀ ਨਹੀਂ ਰਿਹਾ। ਜਦੋਂ ਭਗਵੰਤ ਮਾਨ ਜਾਂਦਾ, ਨਾਲ ਗਨਮੈਨ, ਨਾਲ ਸਿਕਿਉਰਿਟੀ, ਨਾਲ ਪੰਜਾਬ ਵਾਲੀਆਂ ਗੱਡੀਆਂ, ਨਾਲ ਪੰਜਾਬ ਦੇ ਮਤਲਬ ਇਹਨਾਂ ਦੇ ਨਾਲ ਜਿਹੜੇ ਗਏ ਹੋਏ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਦੇ ਨਾਲ ਕਾਫਲਾ ਜਿਹਾ ਖਾਸਾ ਬਣ ਜਾਂਦਾ। ਖਣੀ ਤਾਂ ਉਹ ਉਮੀਦਵਾਰ ਕਹਿੰਦੇ ਨੇ ਵੀ ਇਹਨਾਂ ਨੂੰ ਤਾਂ ਸੱਦੋ ਵੀ ਇਹਨਾਂ ਨਾਲ ਭੱਲ ਜੀ ਖਾਸੀ ਬਣ ਜਾਂਦੀ ਹੈ। ਖਣੀ ਉਹੀ ਦਿੱਲੀ ਦੇ ਵਿੱਚ ਲੋਕਪ੍ਰਿਅਤਾ। ਖੈਰ, ਇਹ ਵੀ ਹੁਣ ਸਵਾਲ ਖੜਾ ਹੋਊਗਾ ਕਿ ਜੇ ਦਿੱਲੀ ਦੇ ਵਿੱਚ ਭਗਵੰਤ ਮਾਨ ਹੋਰੀ ਜਿਹੜੇ ਹਲਕਿਆਂ ਦੇ ਵਿੱਚ ਜਾ ਰਹੇ ਨੇ, ਉੱਥੇ ਆਮ ਆਦਮੀ ਪਾਰਟੀ ਦੀ ਪੋਜੀਸ਼ਨ ਵਧੀਆ ਰਹਿੰਦੀ ਹੈ, ਤਾਂ ਇਹਨੂੰ ਬਦਲਣਾ ਔਖਾ ਹੋ ਜਾਊਗਾ। ਅੱਜ ਰਜੌਰੀ ਗਾਰਡਨ ਇਲਾਕੇ ਦੇ ਵਿੱਚ ਤੇ ਉਹਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਭਗਵੰਤ ਮਾਨ ਹੋਰਾਂ ਨੇ ਪ੍ਰਚਾਰ ਹੈਗਾ ਜਿਹੜਾ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਲਈ ਕੀਤਾ। ਔਰ ਦਿੱਲੀ ਦੇ ਵਿੱਚ ਗਿੱਲ ਸਾਹਿਬ ਜੇ ਦੇਖੀਏ, ਸਭ ਤੋਂ ਅਮੀਰ ਜਿਹੜੇ ਚੋਣ ਲੜ ਰਹੇ ਨੇ ਭਾਜਪਾ ਦੇ ਕੈਂਡੀਡੇਟ ਨੇ, ਇੱਕ ਤਾਂ ਕਰਨੈਲ ਸਿੰਘ ਹੈ, ਇਹ ਦਿੱਲੀ ਦੇ ਵਿੱਚ ਸਭ ਤੋਂ ਅਮੀਰ ਉਮੀਦਵਾਰ ਮੰਨਿਆ ਜਾਂਦਾ। ਚੋਣ ਕਮਿਸ਼ਨ ਨੂੰ ਜਿਹੜਾ ਇਹਨੇ ਹਲਫਨਾਮਾ ਦਿੱਤਾ, ਉਹਦੇ 'ਚ ਇਹਨੇ ਦੱਸਿਆ ਵੀ ਮੇਰੀ ਜਿਹੜੀ ਸੰਪਤੀ ਆ 260 ਕਰੋੜ ਆ, ਔਰ ਇਹਦੇ 'ਚ 259 ਕਰੋੜ ਦੀ ਚੱਲ ਜਾਇਦਾਦ ਆ, ਕਰੋੜ ਦੇ ਲਗਭਗ ਦੀ ਚੱਲ ਜਾਇਦਾਦ ਆ। ਕਰਨੈਲ ਸਿੰਘ ਸਤਿੰਦਰ ਜੈਨ ਜਿਹੜਾ ਆਮ ਆਦਮੀ ਪਾਰਟੀ ਦਾ, ਉਹਦੇ ਖਿਲਾਫ ਤੇ ਕਾਂਗਰਸ ਦੇ ਸਤਿੰਦਰ ਲੂਥਰਾ ਖਿਲਾਫ ਚੋਣ ਲੜ ਰਿਹਾ ਹੈ। ਔਰ ਇਹਦੇ ਕੋਲੇ ਅਮਰੀਕਾ ਦੇ ਵਿੱਚ ਵੀ ਕੋਠੀਆਂ, ਕੈਲੀਫੋਰਨੀਆ 'ਚ 3 ਬੰਗਲੇ ਇਹਦੇ ਕੋਲ ਹੈ। ਦੂਜਾ ਜਿਹੜਾ ਦਿੱਲੀ ਦੀ ਚੋਣ ਲੜ ਰਿਹਾ ਸਭ ਤੋਂ ਅਮੀਰ ਬੰਦਾ, ਉਹ ਮਨਜਿੰਦਰ ਸਿਰਸਾ ਹੈਗਾ ਜੀ, ਭਾਜਪਾ 'ਚ ਜਿਹੜਾ ਅਕਾਲੀ ਦਲ 'ਚੋਂ ਗਿਆ। ਮਨਜਿੰਦਰ ਸਿਰਸਾ ਕੋਲੇ ਜਿਹੜੀ ਜਾਇਦਾਦ ਆ, ਜਿਹੜੀ ਉਹਨੇ ਆਪਦੇ ਐਫੀਡੇਵਿਟ 'ਚ ਦੱਸੀ ਆ, 249 ਕਰੋੜ ਰੁਪਏ ਦੀ ਆ। ਇਹਦੀ ਵਾਈਫ ਕੋਲੇ ਵੀ 2 ਕਿਲੋ 655 ਗ੍ਰਾਮ ਸੋਨਾ ਹੈ ਮਨਜਿੰਦਰ ਸਿਰਸੇ ਦੀ ਦੇ ਕੋਲੇ, ਤੇ ਹੀਰੇ ਨੇ, ਉਹਦੀ ਕੀਮਤ 2 ਕਰੋੜ ਹੀਰਿਆਂ ਦੀ ਜਿਹੜੀ ਹੈ 2,28,50,000 ਬਣਦੀ ਆ। ਔਰ ਮਨਜਿੰਦਰ ਸਿਰਸੇ ਕੋਲੇ 3,70,000 ਦੇ ਕਰੀਬ ਦੇ ਹਥਿਆਰ ਨੇ। ਤੀਜੇ ਨੰਬਰ ਦਾ ਜਿਹੜਾ ਕੈਂਡੀਡੇਟ ਆ ਉਹ ਕਾਂਗਰਸ ਦਾ ਜੀ, ਕਾਂਗਰਸ ਦਾ ਇੱਕੋ ਕੈਂਡੀਡੇਟ ਆ ਜਿਹੜਾ ਅਰਬਪਤੀ ਆ, ਉਹਦੇ ਕੋਲੇ 130 ਕਰੋੜ ਤੋਂ ਵੱਧ ਦੀ ਜਾਇਦਾਦ ਹੈ। ਔਰ ਭਾਜਪਾ ਦਾ ਚੌਥੇ ਨੰਬਰ ਦਾ ਕੈਂਡੀਡੇਟ ਪ੍ਰਵੇਸ਼ ਵਰਮਾ ਨਵੀਂ ਦਿੱਲੀ ਤੋਂ ਚੋਣ ਲੜ ਰਿਹਾ ਹੈ, ਔਰ ਇਹ ਸਾਬਕਾ ਮੁੱਖ ਮੰਤਰੀ ਸਾਹਿਬ ਸਿੰਘ ਵਰਮਾ ਦਾ ਮੁੰਡਾ ਹੈਗਾ। ਪੰਜਵੇਂ ਨੰਬਰ ਤੇ ਧਨਵਤੀ ਚੰਦੇਲਾ ਆਮ ਆਦਮੀ ਪਾਰਟੀ ਦੀ ਆਉਂਦੀ ਆ। ਆਮ ਆਦਮੀ ਪਾਰਟੀ ਦੇ ਇੱਕ ਕੈਂਡੀਡੇਟ ਆ ਜਿਹੜੀ ਪਹਿਲੇ ਪੰਜ ਚ ਹੈ ਜੀ।
ਕੈਬਨਿਟ ਮੀਟਿੰਗ 10 ਤਰੀਕ ਨੂੰ ਹੋਣੀ ਹੈ ਜੀ ਪੰਜਾਬ ਦੇ ਵਿੱਚ, ਜਦ ਨੂੰ ਮੁੜ ਆਉਣਗੇ ਮੁੱਖ ਮੰਤਰੀ ਸਾਹਿਬ?
ਜਦ ਨੂੰ ਮੁੜ ਆਉਣਗੇ ਜੀ। ਪੰਜਾਬ ਤਾਂ ਦੇਖੋ ਤੁਸੀਂ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਕਹਿਰ ਰੁਕ ਨਹੀਂ ਰਿਹਾ। ਪੰਜਾਬ ਦੇ ਵਿੱਚ ਆਏ ਦਿਨ ਮਤਲਬ ਨਸ਼ਿਆਂ ਦੀ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ। ਮੈਂ ਕੱਲ੍ਹ ਦੀ ਨਾ ਵੀਡੀਓ ਦੇਖ ਰਿਹਾ ਸੀ ਗਿੱਲ ਸਾਹਿਬ, ਮੋਗੇ ਜ਼ਿਲ੍ਹੇ ਦੇ ਧਰਮਕੋਟ ਦੀ ਵੀਡੀਓ। ਇੱਕ 17 ਸਾਲਾਂ ਦੀ ਨਾਬਾਲਗ ਕੁੜੀ ਹੈ, ਜੇ 18ਵਾਂ ਸਾਲ ਵੀ ਨਹੀਂ ਪੂਰਾ ਹੋਇਆ ਉਹਨੂੰ, ਝੂਮੀ ਜਾਂਦੀ ਆ, ਦੋਨੇ ਬਾਹਾਂ ਉਹਦੀਆਂ ਸੂਈਆਂ ਲਾ ਲਾ ਬੰਨੀਆਂ ਪਈਆਂ ਨੇ।
ਔਰ ਉਹ ਨਸ਼ੇ ਦੇ ਵਿੱਚ ਪੂਰੀ ਤਰ੍ਹਾਂ ਗਲਤਾਨ ਵੀਡੀਓ ਦੇ ਵਿੱਚ ਦੱਸ ਰਹੀ ਆ ਵੀ ਮੇਰਾ ਸਰਦਾ ਹੀ ਨਹੀਂ, ਮੈਂ ਕੀ ਕਰਾਂ, ਕਹਿੰਦੀ ਮੈਂ ਸਾਰੇ ਗਲਤ ਕੰਮ ਵੀ ਕਰਦੀ ਆ ਤੇ ਮੈਂ ਨਸ਼ੇ ਬਿਨਾਂ ਮੇਰੀ ਲੱਤ ਨਹੀਂ ਪੂਰੀ ਹੁੰਦੀ। ਉਹ ਪੰਜਾਬ ਦੇ ਵਿੱਚ ਨਸ਼ੇ ਰੁਕ ਨਹੀਂ ਰਹੇ ਔਰ ਸਾਡੀ ਸਰਕਾਰ ਇਹ ਠੀਕ ਆ, ਪੁਰਾਣੀਆਂ ਸਰਕਾਰਾਂ ਵੇਲੇ ਵੀ ਸੀਗਾ, ਇਹ ਨਹੀਂ ਹੈਗਾ ਕਿ ਹੁਣੇ ਹੀ ਆ ਗਏ ਨਸ਼ੇ, ਪਰ ਸਵਾਲ ਇਹ ਹੈ ਕਿ ਦਿੱਲੀ ਦੇ ਲਈ ਟਾਈਮ ਆ ਮੁੱਖ ਮੰਤਰੀ ਸਾਹਿਬ ਕੋਲੇ, ਪੰਜਾਬ ਲਈ ਟਾਈਮ ਨਹੀਂ ਹੈ। ਸੋ ਇਹ ਘਟਨਾਕ੍ਰਮ ਕਾਫੀ ਅਹਿਮ ਆ। 10 ਫਰਵਰੀ ਨੂੰ ਮੀਟਿੰਗ ਹੈ ਜੀ, ਦਿੱਲੀ ਵਾਲਾ ਕੰਮ ਨਿਮੇੜ ਕੇ ਫਿਰ ਕੈਬਨਿਟ ਦੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਊਗੀ। ਉਹਦੇ 'ਚ ਕੁਛ ਡਿਸੀਜਨ ਆ ਜਿਹੜੇ ਲਏ ਜਾਣਗੇ, ਕਿਉਂਕਿ ਕੁਛ ਚਰਚਾਵਾਂ ਚੱਲ ਰਹੀਆਂ ਨੇ। ਇੱਕ ਤਾਂ ਜਿਹੜੀ ਸਿਕਿਉਰਿਟੀ ਹੈ ਵੀ ਦਿੱਲੀ ਵਾਲਿਆਂ ਨੂੰ ਵੱਧ ਦਿੱਤੀ ਹੋਈ ਆ, ਉਹਦੀ ਵੀ ਚਰਚਾ ਚੱਲ ਰਹੀ ਆ, ਉਹਦੇ ਤੇ ਦੇਖੋ ਹੁਣ ਕੀ ਡਿਸੀਜਨ ਲੈਂਦੇ ਨੇ। ਕੁਛ ਮਹਿਕਮੇ ਵੀ ਬਦਲੇ ਜਾ ਸਕਦੇ ਨੇ ਔਰ ਕਈਆਂ ਬਾਕੀ ਇਹ ਲੋਲੀਪੌਪ ਵੀ ਦਿੰਦੇ ਨੇ ਜੀ। ਜਿਹੜੇ MLA ਨੇ ਉਹਨਾਂ ਨੂੰ ਕਿਹਾ ਹੋਇਆ ਵੀ ਦਿੱਲੀ 'ਚ ਵਧੀਆ ਪ੍ਰਦਰਸ਼ਨ ਕਰੋ, ਮੰਤਰੀ ਬਣਾਵਾਂਗੇ। ਖਣੀ 10 ਵਾਲੀ ਕੈਬਨਿਟ ਮੀਟਿੰਗ ਦਾ ਉਹਨਾਂ ਨੂੰ ਹੋਰ ਲੋਲੀਪੌਪ ਦੇਤਾ ਹੋਊਗਾ ਵੀ ਕੋਈ ਨਾ ਉਹ ਮੀਟਿੰਗ ਦੇ ਵਿੱਚ ਵਿਚਾਰਾਂਗੇ ਤੁਹਾਡਾ ਮਸਲਾ। ਉਹ ਵਿਚਾਰੇ ਹੁਣ ਉੱਥੇ ਜੁੱਤੀਆਂ ਘਸਾਉਂਦੇ ਤੁਰੇ ਫਿਰਦੇ ਆ। ਖਰਚਾ ਵੀ ਕਹਿੰਦੇ ਤੁਹਾਡਾ ਆਪਦਾ, ਰੋਟੀ ਪਾਣੀ ਦਾ ਪ੍ਰਬੰਧ ਵੀ ਤੁਸੀਂ ਆਪ ਕਰਨਾ ਤੇ ਰਹਿਣ ਰਿਹਾਇਸ਼ ਦਾ ਵੀ ਆਪ ਕਰਨਾ। ਕਈ ਤਾਂ ਅਪ ਡਾਊਨ ਜਿਹਾ ਵੀ ਕਰੀ ਜਾਂਦੇ ਨੇ, ਦੂਜੇ ਤੀਜੇ ਦਿਨ ਮੁੜ ਆਉਂਦੇ ਨੇ, ਫੇਰ ਮੁੜ ਜਾਂਦੇ ਨੇ ਤੜਕੇ ਨੂੰ, ਕਿਉਂਕਿ ਸਰਕਾਰੀ ਤੇਲ ਹੈ। ਲੇਕਿਨ ਫੇਰ ਵੀ ਪੂਰਾ ਜ਼ੋਰ ਅੱਡੀ ਚੋਟੀ ਦਾ ਲਾਇਆ ਹੋਇਆ। 10 ਫਰਵਰੀ ਦੀ ਮੀਟਿੰਗ ਦੇ ਵਿੱਚ ਹਜੇ ਕਈ ਦਿਨ ਨੇ, ਉਦੋਂ ਪਹਿਲਾਂ ਉਹਦਾ ਏਜੰਡਾ ਸੈੱਟ ਹੋਊਗਾ, ਕੀ ਉਹਦੇ ਵਿੱਚ ਤੈਅ ਹੋਣਾ ਜੀ।
ਅੱਛਾ, VIP number ਮਹਿੰਗੇ ਹੋ ਗਏ। ਪਹਿਲਾਂ ਪਹਿਲਾਂ ਸਵਾਦ ਸੀ 1 ਨੰਬਰ, 2 ਨੰਬਰ, 3 ਨੰਬਰ, ਹੁਣ ਤਾਂ ਉਹ 000 ਵਾਲਾ ਖਾਸਾ ਕੁਛ ਕਰਨਾ ਪੈਂਦਾ, PV 10 AB, ਹਲੇ ਵੀ ਪੈਸੇ ਮਿਲਦੇ ਨੇ।
ਖਾਸੇ ਮਹਿੰਗੇ ਕਰਤੇ ਜੀ ਹੁਣ ਤਾਂ। ਉਹ ਆਏ ਆ ਨਾ ਕਈਆਂ ਨੂੰ ਮਤਲਬ ਗੀਤਾਂ 'ਚ ਕੰਮ ਚੱਲ ਪਿਆ ਵੀ 0001 ਲੈਣਾ ਨੰਬਰ, ਉਹ ਪਹਿਲਾਂ 2.5 ਲੱਖ ਉਹਦੀ ਰਾਖਵੀਂ ਕੀਮਤ ਸੀ, ਹੁਣ 5 ਕਰਤੀ ਇਕੱਠੀ ਹੋਈ ਵੀ ਜੇ ਤੁਸੀਂ 0001। ਹਾਲਾਂਕਿ ਉਦੋਂ ਬਾਅਦ ਵੀ ਬੋਲੀ ਵੀ ਲੱਗਦੀ ਆ, ਖਾਸਾ ਮਹਿੰਗਾ ਪ੍ਰੋਜੈਕਟ ਚੱਲਿਆ ਜਾਂਦਾ ਹੈਗਾ। ਸੋ ਇਹਦੇ 'ਚ ਹੁਣ ਖਾਸੀ ਚੇਂਜ ਹੈਗੀ ਜਿਹੜੀ ਉਹ ਸਰਕਾਰ ਨੇ ਕੀਤੀ ਹੈ। ਅਸਲ ਦੇ ਵਿੱਚ ਸਰਕਾਰ ਨੂੰ ਇਹ ਵੀ ਇਹ ਪੈਸੇ ਬਣਾਉਣ ਦਾ ਵਧੀਆ ਸੰਦ ਹੈ, ਇਹਨੂੰ ਵਰਤੋ। ਤੇ ਸਾਡੇ ਵਾਲੇ ਮਤਲਬ ਉਹਦੇ ਵਿੱਚ ਫਿਰ ਵੀ ਬੁਲਟ ਤੇ ਆਹ ਨੰਬਰ ਹੋਵੇ ਤੇ ਗੱਡੀ ਦੇ ਉੱਤੇ ਆਹ ਨੰਬਰ ਹੋਵੇ, ਉਹ ਚੀਜ਼ ਦੇ ਵਿੱਚ ਫਿਰ ਲੱਖਾਂ ਜਿਹੜੇ ਨੇ ਉਹ ਲਾਏ ਜਾਂਦੇ ਨੇ। ਕਈ ਵਾਰ ਤਾਂ ਗਿੱਲ ਸਾਹਿਬ ਇੱਦਾਂ ਦੀਆਂ ਵੀ ਉਦਾਹਰਨਾਂ ਮਿਲੀਆਂ ਜਦੋਂ ਬੋਲੀ ਲੱਗੀ ਨੰਬਰਾਂ ਦੀ, ਵੀ ਗੱਡੀ ਓਨੀ ਮਹਿੰਗੀ ਨਹੀਂ ਸੀ ਜਿੰਨਾ ਮਹਿੰਗਾ ਫੈਂਸੀ ਨੰਬਰ ਸੀਗਾ। ਗੱਡੀ ਦੀ ਕੀਮਤ ਘੱਟ ਸੀ, ਉਹਦੇ ਤੇ ਜਿਹੜਾ ਨੰਬਰ ਲਾਇਆ 0001 ਜਾਂ ਕਿਸੇ ਨੇ 0002, ਉਹਦੀ ਕੀਮਤ ਜਿਹੜੀ ਉਹ ਜ਼ਿਆਦਾ ਸੀਗੀ। ਤਾਂ ਹੁਣ ਸਰਕਾਰ ਦਾ ਖਜ਼ਾਨਾ ਲਗਾਤਾਰ ਖਾਲੀ ਹੋ ਰਿਹਾ ਹੈਗਾ ਤੇ ਉਹਨਾਂ ਦੇ ਵੱਲੋਂ ਹੁਣ ਜਿਹੜੇ ਪੈਸੇ ਨੇ ਉਹ ਇਸ ਰੂਪ ਦੇ ਵਿੱਚ ਬਣਾਏ ਜਾ ਰਹੇ ਨੇ। ਔਰ ਪੰਜਾਬ ਸਰਕਾਰ ਨੇ ਅੱਜ ਬਕਾਇਦਾ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਫੈਂਸੀ ਨੰਬਰਾਂ ਤੋਂ ਜਿਹੜੀ ਕਮਾਈ ਹੈਗੀ ਉਹ ਕੀਤੀ ਜਾਊਗੀ, ਉਹਦੀ ਰਿਜ਼ਰਵ ਕੀਮਤ ਹੈਗੀ ਜਿਹੜੀ ਵਧਾ ਦਿੱਤੀ, ਗਾਹਾਂ ਬੋਲੀ ਹੋਊਗੀ। ਖੈਰ ਚੰਗੀ ਗੱਲ ਵੀ ਹੈ, ਜੇ ਕੋਈ ਨੰਬਰ ਤੇ ਪੈਸੇ ਸਰਕਾਰ ਨੂੰ ਦੇਣੇ ਚਾਹੁੰਦਾ, ਸਰਕਾਰ ਨੂੰ ਲੈ ਹੀ ਲੈਣੇ ਚਾਹੀਦੇ ਆ ਜੀ। ਜੀ
ਮਲੇਰਕੋਟਲੇ ਕੋਲ ਦਾ ਮੁੰਡਾ ਰੂਸ ਦੀ ਫੌਜ 'ਚ ਲੜ ਰਿਹਾ ਸੀ।
ਹਾਂਜੀ ਗਿੱਲ ਸਾਹਿਬ, ਦੇਖੋ ਇਹ ਨਾ ਖਬਰਾਂ ਖਾਸੀਆਂ ਆ ਰਹੀਆਂ ਨੇ। ਪੰਜਾਬ 'ਚ ਬੇਰੁਜ਼ਗਾਰੀ ਹੈ, ਬੇਰੁਜ਼ਗਾਰੀ ਦੇ ਕਰਕੇ ਪੰਜਾਬ ਦੀ ਜਵਾਨੀ ਏਜੰਟਾਂ ਦੇ ਧੱਕੇ ਚੜ੍ਹ ਕੇ ਵਿਦੇਸ਼ਾਂ ਨੂੰ ਜਾਇਜ਼ ਨਜਾਇਜ਼ ਢੰਗ ਦੇ ਨਾਲ ਜਾਣ ਦੇ ਲਈ ਉਤਾਵਲੀ ਨਜ਼ਰ ਆਉਂਦੀ ਆ। ਬਹੁਤ ਸਾਰੇ ਏਜੰਟ ਨੇ ਜਿਹੜੇ ਉਹ ਨਾਲੇ ਤਾਂ ਪੈਸੇ ਲੈਂਦੇ ਨੇ, ਨਾਲੇ ਚੰਗੀ ਕਮਾਈ ਕਰਦੇ ਨੇ। ਉਹ ਉਦੋਂ ਬਾਅਦ ਉਹਨਾਂ ਨੂੰ ਵੀ ਤੈਨੂੰ ਰੂਸ 'ਚ ਦੀ ਲੈ ਜਾਂਗੇ, ਇੱਧਰ ਲੈ ਜਾਂਗੇ, ਲਿਜਾ ਕੇ ਕਿਤੇ ਫਸਾ ਦਿੰਦੇ ਨੇ। ਬਹੁਤ ਸਾਰੀਆਂ ਓਮਾਨ 'ਚ ਫਸੀਆਂ ਕੁੜੀਆਂ ਦਾ ਜ਼ਿਕਰ ਹੋਇਆ, ਅਰਬ ਕੰਟਰੀਆਂ ਦੇ ਵਿੱਚ ਫਸੇ ਹੋਏ ਬਹੁਤ ਸਾਰੇ ਨੌਜਵਾਨਾਂ ਦਾ, ਖਾਸ ਕਰ ਕੁੜੀਆਂ ਦਾ ਜ਼ਿਕਰ ਹੋਇਆ। ਹੁਣ ਜਿਹੜੀ ਪੰਜਾਬ ਤੇ ਹਰਿਆਣੇ 'ਚ ਚਰਚਾ ਚੱਲ ਰਹੀ ਆ ਕਿ ਪੰਜਾਬ ਤੇ ਹਰਿਆਣਾ ਦੇ ਦਰਜਨਾਂ ਨੌਜਵਾਨ ਰੂਸ ਦੀ ਫੌਜ ਦੇ ਵਿੱਚ ਏਜੰਟਾਂ ਨੇ ਜਾ ਕੇ ਭਰਤੀ ਕਰਾਤੇ। ਉਹ ਪਰਿਵਾਰ ਵੀ ਨਹੀਂ ਦੱਸ ਰਹੇ, ਜਿੰਨਾ ਚਿਰ ਫੋਨ ਤੇ ਗੱਲਬਾਤ ਹੁੰਦੀ ਹੈ ਪਰਿਵਾਰ ਵੀ ਨਹੀਂ ਦੱਸਦੇ ਸਾਡਾ ਮੁੰਡਾ ਰੂਸ ਦੀ ਫੌਜ 'ਚ ਹੈ। ਹੋ ਸਕਦਾ ਮੂਹਰੋਂ ਮੁੰਡੇ ਵੀ ਨਾ ਦੱਸਦੇ ਹੋਣ ਵੀ ਪਰਿਵਾਰ ਫਿਕਰ ਕਰਨਗੇ। ਤਾਂ ਹੁਣ ਮਲੇਰਕੋਟਲਾ ਦੇ ਇੱਕ ਪਰਿਵਾਰ ਸਾਹਮਣੇ ਆਇਆ, ਉਹ ਕਹਿੰਦੇ ਜੀ ਸਾਡਾ ਮੁੰਡਾ ਰੂਸ ਦੀ ਫੌਜ 'ਚ ਭਰਤੀ ਹੋਇਆ ਸੀ, ਇੱਕ ਮਹੀਨਾ ਉਹਨੇ ਤਨਖਾਹ ਭੇਜੀ, ਉਦੋਂ ਬਾਅਦ ਸਾਡਾ ਉਹਦੇ ਨਾਲ ਕੋਈ ਸੰਪਰਕ ਨਹੀਂ ਹੋਇਆ, ਮੁੜ ਕੇ ਸਾਡੇ ਉਹ ਸੰਪਰਕ ਤੋਂ ਬਾਹਰ ਹੈ। ਉਹਨਾਂ ਨੇ ਤਾਂ ਬਕਾਇਦਾ ਦੱਸਿਆ ਇੱਕ WhatsApp group ਵੀ ਬਣਿਆ ਹੋਇਆ ਜਿਹਦੇ 'ਚ ਉਹ ਮੁੰਡਿਆਂ ਦੇ ਨੰਬਰ ਨੇ ਜਿਹੜੇ ਰੂਸ ਦੀ ਫੌਜ 'ਚ ਭਰਤੀ ਹੋਏ ਆ ਪੰਜਾਬ ਦੇ। ਹੁਣ ਗੱਲ ਕਿਵੇਂ ਸਾਹਮਣੇ ਆਈ? ਗੱਲ ਐ ਸਾਹਮਣੇ ਆਈ ਕਿ ਉਹ ਪਰਿਵਾਰ ਨੂੰ WhatsApp group ਦੇ ਵਿੱਚ ਮੈਸੇਜ ਆਇਆ ਕਿ ਜੀ ਮੁੰਡਾ ਤੁਹਾਡਾ ਲਾਪਤਾ ਹੈ, ਤੁਸੀਂ DNA test ਕਰਾਓ। ਉਹ ਕਹਿੰਦੇ 25,000 ਦਾ DNA test ਹੁੰਦਾ।
ਹੂੰ
ਅਸੀਂ DNA test ਤੋਂ ਮਾਂ ਪਿਓ ਸਮਝ ਗਏ ਵੀ DNA test ਕਿਉਂ ਕਰਾਇਆ ਜਾ ਰਿਹਾ ਸਾਤੋਂ।
ਹੂੰ
ਮਾਂ ਪਿਓ ਦਾ ਰੋ ਰੋ ਕੇ ਬੁਰਾ ਹਾਲ ਆ ਜੀ, ਔਰ ਉਹਨਾਂ ਨੇ ਮਸਲਾ ਉਜਾਗਰ ਕੀਤਾ ਗਾ। ਤੋ ਕਈ ਨੌਜਵਾਨ ਨੇ ਜਿਹੜੇ ਰੂਸ ਦੀ ਫੌਜ 'ਚ ਫਸੇ ਹੋਏ ਨੇ ਜੀ।
ਨਵੇਂ ਸ਼ਹਿਰ ਛੋਟਾ ਥਾਣੇਦਾਰ ਕਿੰਨੇ ਕੁ ਲੈਂਦਾ ਸੀ ਪੈਸੇ ਰਿਸ਼ਵਤ ਦੇ, ਫੜ ਲਿਆ ਇੱਕ ਸਟਾਰ ਵਾਲਾ।
15,000 ਰੁਪਈਆ ਰਿਸ਼ਵਤ ਦਾ ਲੈ ਰਿਹਾ ਸੀਗਾ ਜੀ ASI, ਔਰ ਉਸ ਨੂੰ ਗ੍ਰਿਫਤਾਰ ਕੀਤਾ ਵਿਜੀਲੈਂਸ ਬਿਊਰੋ ਨੇ। 15,000 ਰੁਪਏ ਦੀ ਰਿਸ਼ਵਤ ਆ ਜਿਹੜੀ ਉਹ ਲੈਂਦੇ ਆ। ਸੋ ਇਹ ਅਸਲ ਦੇ ਵਿੱਚ ਕਰਪਸ਼ਨ ਰੁਕ ਨਹੀਂ ਰਹੀ ਜੀ। ਕਰਪਸ਼ਨ ਦਾ ਮਸਲਾ ਗਾ ਜਿਹੜਾ ਉਹ ਖਾਸਾ ਜੇ ਕਹਿਣਾ ਹੋਵੇ ਭਿਆਨਕ ਹੈਗਾ। ਔਰ ਇਹ ਛੋਟਾ ਥਾਣੇਦਾਰ ਵੀ ਇੱਕ ਛੋਟੇ ਜਿਹੇ ਕੰਮ ਬਦਲੇ, ਕੋਈ ਬਹੁਤਾ ਵੱਡਾ ਕੰਮ ਵੀ ਨਹੀਂ ਸੀ। ਅੱਜ ਦੋ ਮੁਲਾਜ਼ਮ ਨੇ ਜਿਹੜੇ ਉਹ ਵਿਜੀਲੈਂਸ ਨੇ ਅੜਿੱਕੇ ਚੜੇ ਨੇ, ਔਰ ਇਹ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਯਾਨੀ ਨਵਾਂ ਸ਼ਹਿਰ ਦੇ ਥਾਣਾ ਔੜ ਵਿਖੇ ਤੈਨਾਤ ਸੀਗਾ ASI Parshottam ਲਾਲ। 30,000 ਰੁਪਏ ਰਿਸ਼ਵਤ ਮੰਗੀ, 15,000 ਦੀ ਕਿਸ਼ਤ ਆ ਉਹਨੂੰ ਜਦੋਂ ਫੜਾਈ ਨੋਟਾਂ ਤੇ ਰੰਗ ਲਾ ਕੇ, ਉਹ ਵਿਜੀਲੈਂਸ ਨੇ ਆ ਕੇ ਜਿਹੜਾ ਦਬੋਚ ਲਿਆ। ਦਰਅਸਲ ਇਹਦੇ ਵਿੱਚ ਇੱਕ ਵਿਅਕਤੀ ਸੀ ਜਿਹੜਾ ਪਿਛਲੇ 4 ਮਹੀਨਿਆਂ ਤੋਂ ਆਪਦੀ ਗ੍ਰਿਫਤਾਰੀ ਤੋਂ ਜਿਹੜਾ ਬਚ ਰਿਹਾ ਸੀਗਾ, ਔਰ ਉਹ ਤੋਂ ASI ਲਗਾਤਾਰ ਪੈਸੇ ਹੈਗੇ ਜਿਹੜੇ ਉਹ ਲੈ ਰਿਹਾ ਸੀ। ਸ਼ਿਕਾਇਤਕਰਤਾ ਨੇ ਰਿਸ਼ਵਤ ਦੇ ਪੈਸੇ ਨਾ ਜਿਹੜਾ ਦੇਣ ਲੈਣ ਸੀ ASI Parshottam ਲਾਲ ਨਾਲ, ਉਹਦੀ ਰਿਕਾਰਡਿੰਗ ਵੀ ਕਰ ਲਈ, ਉਹ ਤੋਂ ਕਹਾ ਵੀ ਲਿਆ ਵੀ ਉਹਦੇ ਮੈਂ ਤੈਨੂੰ ਏਦਾਂ ਦਿੱਤੇ ਸੀ, ਉਹ ਕਹਿੰਦਾ ਹਾਂ ਦਿੱਤੇ ਸੀ, ਹੋਰ ਦੇ, ਕਹਿੰਦਾ ਉਹ ਸਾਰਾ ਵਿਜੀਲੈਂਸ ਨੂੰ ਦੇਤਾ ਤੇ ਹੁਣ 15,000 ਰੁਪਏ ਦੀ ਰਿਸ਼ਵਤ ਲੈਂਦਾ ਫੜਿਆ ਗਿਆ ਜੀ।
ਬਹੁਤ ਭੈੜੀ ਕਰਦੇ ਨੇ, ਜਦ ਰੰਗ ਵਾਲੇ ਹੱਥ ਧਵਾਉਂਦੇ ਆ ਤੇ ਮੁਸ਼ਕਾਂ ਬੰਨ੍ਹਦੇ ਆ, ਅੰਦਰੋਂ ਬੰਨੀ ਲੈ ਆਉਂਦੇ ਆ। ਇੱਕ ਅਮਰਿੰਦਰ ਵੇਲੇ ਨਾ ਜੀ 2 ਤੋਂ 7 ਤੱਕ ਫਲਾਈਂਗ ਸਕੁਐਡ ਬਣਾ ਲਈ ਸੀ ਵਿਜੀਲੈਂਸ ਦੀ। ਉਹ ਪੰਜਾਬ 'ਚ ਕਿਤੇ ਵੀ ਛਾਪਾ ਮਾਰ ਸਕਦੀ ਸੀ ਬਿਨਾਂ ਪਰਮਿਸ਼ਨ ਤੋਂ। ਉਹਨੇ ਬਹੁਤ ਬਾਹਾਂ ਮੋੜੀਆਂ ਪਿੱਛੇ, ਬਹੁਤ ਫੜੇ ਸੀ, ਜਦ ਡਰਨ ਲੱਗ ਗਏ ਸੀ ਉਸ ਤੇ। ਪਰ ਹੁਣ ਇੱਥੇ ਕਿੱਥੇ ਇਹ ਕਹਾਣੀ ਜਿਹੜੀ ਹੈ ਇਹ ਘਟ ਸਕਦੀ ਹੈ ਜੇ ਕਹੀਏ ਬਈ ਉਹ ਚਲੇ ਜਾਊ। ਪਰ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਪਤੀ ਸਾਹਿਬ, ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਰਿਸ਼ਵਤ ਦੇ ਅਲੱਗ-ਅਲੱਗ ਕਹਾਣੀਆਂ ਨੇ, ਕਿਤੇ ਨੋਟ ਨੇ, ਕਿਤੇ ਰੈਫਰਲ ਕਿਹਾ ਜਾਂਦਾ ਹੈ, ਅਲੱਗ-ਅਲੱਗ ਚੀਜ਼ਾਂ ਨੇ, ਇਹ ਮੁੱਕਦੀ ਨਹੀਂ ਹੈ ਕਹਾਣੀ। ਤੇ ਕੱਲ੍ਹ ਨੂੰ ਸੁਨੇਹਾ ਫੇਰ ਪਊਗੀ ਸੱਥਰੀ, ਖਿਆਲ ਰੱਖਿਓ ਆਪਣਾ। ਧੰਨਵਾਦ,
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ।
ਸਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ ਰਹੇ ਸੀ। ਪਰਮਿੰਦਰ ਸਿੰਘ ਥਿੰਦ ਪ੍ਰੋਗਰਾਮ ਦੇ ਸਪਾਂਸਰ ਨੇ। 604 828 7213। ਮੈਂ ਪਰਮਿੰਦਰ ਨੂੰ ਪੁੱਛਦਾ ਸੀ ਕਿ ਉਹ ਸਿਰਸੇ ਤੋਂ ਆ, ਮੈਂ ਕਿਹਾ ਵੀ ਮਨਜਿੰਦਰ ਸਿੰਘ ਸਿਰਸੇ ਦਾ ਗੋਤ ਕੀ ਹੈ? ਉਹ ਕਹਿੰਦਾ ਰਿਆੜ ਆ, ਰਿਆੜ, ਰਿਆੜ ਗੋਤ ਹੈ ਸਿਰਸੇ ਤੋਂ।